ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। CHOUHAN DAIRY FARM PHUL ਤੇ ਤੁਹਾਡਾ ਸਵਾਗਤ ਆ। ਅੱਜ ਇੱਕ ਆਪਾਂ ਆਪਣੇ ਘਰੋਂ ਹੀ ਵੀਡੀਓ ਕਵਰ ਕਰ ਰਹੇ ਆ। ਆਪਣਾ ਪਿੰਡ ਫੂਲ ਆ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਇਸ ਪਿੰਡ ਨੂੰ। ਅੱਜ ਤੁਹਾਡੇ ਵਾਸਤੇ ਇੱਕ ਗਾਂ ਲੈ ਕੇ ਆਏ ਆ, ਜੋ ਕਿ ਤਿੰਨ ਕੁ ਮਹੀਨੇ ਸੂਈ ਹੋਈ ਆ। ਇਸ ਵਕਤ ਸੋਲਾਂ ਸਤਾਰਾਂ ਕਿਲੋ ਦੁੱਧ ਆ ਤੇ ਬਾਕੀ ਥਣ ਲੇਵਾ ਚੈੱਕ ਕਰ ਸਕਦੇ ਹੋ। ਆਪਾਂ ਆਪਾਂ ਚਵਾ ਕੇ ਦੇ ਦੇਣੀ ਆ। ਸਤਾਰਾਂ ਕਿਲੋ ਦੁੱਧ ਆ, ਸੋਲਾਂ ਕਿਲੋ ਦੀ ਗਾਰੰਟੀ ਦਿੰਦੇ ਆਪਾਂ। ਬਾਕੀ ਥਣ ਲੇਵਾ ਚੈੱਕ ਕਰ ਸਕਦੇ ਹੋ। ਮਸ਼ੀਨੀ ਚਵਾਈ ਵੀ ਹੋ ਜਾਂਦੀ ਇਹਨੂੰ ਤੇ ਹੱਥੀਂ ਚਵਾਈ ਵੀ ਕਰ ਲੈਂਦੇ ਆ। ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਕੀ ਤੁਸੀਂ ਤੇਰਾ ਤੋਰਾ ਚੈੱਕ ਕਰ ਸਕਦੇ ਹੋ। ਤੇ ਆਪਣਾ ਮੋਬਾਈਲ ਨੰਬਰ ਹੈਗਾ ਨੱਬੇ ਚਾਰ ਤੇਰਾਂ ਤਰਤਾਲੀ ਛੇ ਇਕਾਹਠ। ਬੰਨ ਦੇ। ਆਪਣਾ ਮੋਬਾਈਲ ਨੰਬਰ ਫਿਰ ਬੋਲਦੇ ਹਾਂ, ਨੱਬੇ ਚਾਰ ਤੇਰਾਂ ਤਰਤਾਲੀ ਛੇ ਇਕਾਹਠ। ਆਪਣਾ ਸਕਰੀਨ ਤੇ ਵੀ ਚੱਲਦਾ ਹੋਊਗਾ ਨੰਬਰ। ਤੇ ਮੁੱਲ ਇਹਦਾ ਲੈਣ ਦੇਣ ਰੇਟ ਰੱਖਿਆ ਸੱਠ ਹਜ਼ਾਰ ਰੁਪਇਆ, ਬਾਕੀ ਮਾਣ ਤਾਣ ਹੋ ਜਾਊਗਾ। ਬਾਕੀ ਦੇਖ ਸਕਦੇ ਹੋ ਫੇਸ ਕੁਆਲਿਟੀ। ਤੇ ਆਪਣਾ ਪਿੰਡ ਫੂਲਾ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਜੇਕਰ ਚੰਗੀ ਲੱਗੀ ਕੰਟੈਕਟ ਕਰਿਓ। ਧੰਨਵਾਦ।